ਗਿਆਨੀ ਬਣੀ ਨਾਨਕ ਬ੍ਰਹਮ ਗਿਆਨੀ
ਸਰਬ ਕਾ ਧਣੀ। ਸ਼ਲੋਕ। ਉਰ ਧਾਰੇ ਜੋ ਅੰਤਰ ਨਾਮ, ਸਰਬ ਮੈ ਪੇਖੇ ਭਗਵਾਨ। ਨਿਮਖ ਨਿਮਖ ਠਾਕੁਰ ਨਮਸਕਾਰ।
ਠਾਕੁਰ ਕਾ ਸੇਵਕ ਆਗਿਆਕਾਰੀ।
ਠਾਕੁਰ ਕਾ ਸੇਵਕ ਸਦਾ ਪੁਜਾਰੀ।
ਠਾਕੁਰ ਕੇ ਸੇਵਕ ਮਨ ਪ੍ਰਤੀਤ।
ਠਾਕੁਰ ਕੇ ਸੇਵਕ ਕੀ ਨਿਰਮਲ ਰੀਤ।
ਠਾਕੁਰ ਕੋ ਸੇਵਕ। ਸਿਆਣਪ ਸਗਲੀ ਮਨਾ।
ਸਾਧ ਸੰਗ ਪਾਵੋ ਸਚ ਧਨਾ।
ਸਚ ਕਰੋ ਵਿਵਹਾਰ।
ਇਹਾ ਸੁਗਤ ਰਖੈ ਜੈਕਾਰ।
ਸਰਬ ਨਿਰੰਤਰ ਏਕੋ ਦੇਖ।
ਕਹੋ ਨਾਨਕ ਜਾ ਕੇ ਮਸਤਕ ਲੇਖ।
ਹੋਏ।
ਜਿਨ ਚਾਖਿਆ ਸੇ ਜਨ ਤ੍ਰਿਪਤਾਨੇ।
ਪੁਰਖ ਨਹੀਂ ਡੋਲਾਨੇ।
ਰੂਪ ਭਰੇ ਪ੍ਰੇਮ ਰਸ ਰੰਗ।
ਜੈ ਜਾਉ ਸਾਧ ਕੈ ਸੰਗ।
ਪਰੇ ਸਰਨ ਆਣ ਸਭ ਤਿਆਗ।
ਰਾਮ ਦਿਨ ਲਿਵ ਲਾਗ।
ਵਡਭਾਗੀ ਜਪਿਆ ਪ੍ਰਭ ਸੋਏ।
ਨਾਨਕ ਨਾਮ ਤੇ ਸੁਖ ਹੋਏ।
ਸੇਵਕ ਕੀ ਮਨਸਾ ਪੂਰੀ ਪਈ।
ਸਤਿਗੁਰ ਤੇ ਨਿਰਮਲ ਮਤ ਲਈ।
ਜਨ ਕੋ ਪ੍ਰਭ ਹੋਏ ਸਗਲ ਦੂਖ ਕਾ ਹੋਵਤ ਨਾਸ।
ਨਾਨਕ ਕੋ ਗੁਣ ਤਾਸ।
ਉਪਜ ਪ੍ਰੀਤ ਪ੍ਰੇਮ ਰਸ ਚਾਓ।
ਤਨ ਅੰਤਰ ਹੀ ਸੁਆਓ।
ਨੇਤਰ ਪੇਖ ਦਰਸ ਸੁਖ ਹੋਏ।
ਵਿਸੈ ਸਾਧ ਚਰਨ ਧੋਏ।
ਭਗਤ ਜਨਾ ਕੇ ਮਨ ਤਨ ਰੰਗ।
ਕੀ ਧੂਰ ਮਨ ਮੰਗ।
ਆਪ ਛੋੜ ਬੇਨਤੀ ਕਰੋ।
ਸਾਧ ਸੰਗ ਸਾਗਰ ਤਰੋ।
ਹਰ ਤਨ ਕੇ ਪ੍ਰਭ ਲੇਹੁ ਭੰਡਾਰ।
ਨਾਨਕ ਗੁਰ ਪੂਰੇ ਨਮਸਕਾਰ।
ਨਿਯਮ ਕੁਸਲ ਸਹਿਜ ਆਨੰਦ।
ਸਾਧ ਸੰਗ ਭਜ ਪਰਮਾਨੰਦ।
ਨਰਕ ਨਿਵਾਰੋ ਦਾਰੋ ਜੀਉ।
ਗੋਬਿੰਦ ਪ੍ਰਭ ਰਸ ਪੀਓ।
ਨਿਰਮਲ ਸੁਭਾ ਅੰਮ੍ਰਿਤਾ ਕੀ ਬਾਣੀ, ਏਕ ਨਾਮ ਮਨ ਮਾਹਿ ਸਮਾਣੀ। ਦੂਖ ਰੋਗ ਬਿਨਸੇ ਭੈ ਪਰਮ, ਸਾਧ ਨਾਮ ਨਿਰਮਲਤਾ ਕੇ ਕਰਮ।
ਸਭ ਸੋ ਸਾਗਾ ਮਨ
ਤਾਵੋ ਹਰੀ ਕੇ ਨੀ ਵਸਾਇਆ।
ਕਹੈ ਨਾਨਕ ਆਨੰਦ
ਹੋਆ ਸਤਿਗੁਰੂ ਮੈਂ ਪਾਇਆ। ਮਨ ਮੇਰਿਆ ਤੂੰ ਸਦਾ ਰਹੋ ਹਰ ਨਾਲੇ, ਨਾਲ ਰਹੋ ਤੂੰ ਮਨ ਮੇਰੇ, ਦੁੱਖ ਸਭ ਵਿਸਾਰਨਾ। ਅੰਗੀਕਾਰੋ ਕਰੇ ਤੇਰਾ ਕਾਰਜ ਸਭ ਸਵਾਰਨਾ।
ਸਭਨਾ
ਕਲਾ ਸਮਰੱਥ ਸੁਆਮੀ ਸੋ ਕਿਉ ਮਨੋ ਵਿਸਾਰੇ।
ਕਹੈ ਨਾਨਕ ਮਨ ਮੇ। ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਸਭ ਥਾਈਂ ਸਹਾਇ। ਦਸਾਂ ਪਾਤਸ਼ਾਹੀਆਂ ਦੀ ਜੋਤ ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਪਾਠ ਦੀਦਾਰ ਦਾ ਧਿਆਨ ਧਰ ਕੇ ਖਾਲਸਾ ਜੀ ਬੋਲੋ ਜੀ।
ਵਾਹਿਗੁਰੂ।
ਪੰਜਾਂ ਪਿਆਰਿਆਂ, ਚੌਹਾਂ ਸਾਹਿਬਜ਼ਾਦਿਆਂ, ਚਾਲੀਆਂ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਸਾਧ ਸੰਗਤ ਜੀ, ਜੋ ਹਰ ਐਤਵਾਰ ਅਕੈਡਮੀ ਦੇ ਵਿੱਚ ਸਿੰਘਾਂ ਵੱਲੋਂ ਸ੍ਰੀ ਸੁਖਮਨੀ ਸਾਹਿਬ ਜੀ ਦੇ ਪਾਠ ਕੀਤੇ ਜਾਂਦੇ ਆ। ਸੋ ਅਰਦਾਸ ਬੇਨਤੀ ਉਪਰੰਤ ਸਾਰੇ ਸਿੰਘਾਂ ਨੂੰ ਸ਼ਰਦਾਈਆਂ ਦੇ ਰਗੜੇ ਲੱਗ ਰਹੇ ਆ ਛਕਾਉਣ ਵਾਸਤੇ। ਸਾਰੇ ਸਿੰਘ ਬੈਠੇ ਆ।